ਧਰਮਕੋਟ ਤੋਂ ਬਹਾਦਰਵਾਲਾ ਦੇ ਵਿੱਚੋਂ ਜਿਹੜਾ ਨੈਸ਼ਨਲ ਹਾਈਵੇ ਇਕਹੱਤਰ ਨੰਬਰ ਗੁਜ਼ਰ ਰਿਹਾ ਸੀਗਾ, ਉਹਦੇ ਵਾਸਤੇ ਜ਼ਮੀਨ ਅਕਵਾਇਰ ਕਰਨੀ ਸੀ, ਤਾਂ ਉਹਦੇ ਵਿੱਚ ਇਹ ਗੜਬੜੀ ਸੀਗੀ ਲੈਣ ਦੇਣ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਪੀਸੀਐਸ ਅਧਿਕਾਰੀ ਚਾਰੂਮਿਤਾ ਦੇ ਖਿਲਾਫ ਚਾਰਜ ਸ਼ੀਟ ਤਿਆਰ ਕਰਤੀ ਸੀ ਤੇ ਹੁਣ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਉਹਦਾ ਜਿਹੜਾ ਹੈੱਡਕੁਆਟਰ ਆ ਇਸ ਵੇਲੇ ਜਿਹੜਾ ਉਹ ਚੰਡੀਗੜ੍ਹ ਰਹੇਗਾ ਤੇ ਚੰਡੀਗੜ੍ਹ ਤੋਂ ਬਿਨਾਂ ਪੁੱਛੇ, ਬਿਨਾਂ ਇਜਾਜ਼ਤ ਤੋਂ ਕਿਤੇ ਬਾਹਰ ਵੀ ਨਹੀਂ ਜਾ ਸਕਦੇ। ਯਾਨੀ ਕਿ ਕਿਸਾਨ ਦੀ ਪਟੀਸ਼ਨ ਦੇ ਉੱਤੇ ਜਦੋਂ ਇਹ ਕਾਰਵਾਈ ਹੋਈ ਹੈ ਤਾਂ ਮਾਮਲਾ ਹੋਰ ਵੀ ਗੰਭੀਰ ਹੋ ਗਿਆ ਹੈ।
ਸਾਨੂੰ ਕਈ ਦਹਾਕੇ ਹੋ ਗਏ ਕੰਨਾਂ 'ਚ ਸੁਣਦਿਆਂ ਨੂੰ, ਜਿਵੇਂ ਜਿਵੇਂ ਮਨੁੱਖ ਨੇ ਤਰੱਕੀ ਕਰਨੀ ਹੈ, ਜ਼ਮੀਨਾਂ ਤਾਂ ਅਕਵਾਇਰ ਹਾਸਲ ਹੋਣੀਆਂ ਹੀ ਹੋਣੀਆਂ ਨੇ। ਤੇ ਸਰਕਾਰਾਂ ਇਹਦਾ ਕੋਈ ਫੂਲ ਪ੍ਰੂਫ ਸਿਸਟਮ ਕਿਉਂ ਨਹੀਂ ਬਣਾ ਦਿੰਦੀਆਂ? ਕੋਈ ਕਮੇਟੀਆਂ ਬਣਾਉਣ, ਸਾਂਝੀਆਂ ਕਮੇਟੀਆਂ, ਜਿਹੜੇ ਇਹ ਫੈਸਲਾ ਕਰ ਲੈਣ ਕਿ ਇਹ ਜ਼ਮੀਨ ਕਿਹੜੇ ਦਰਜੇ 'ਚ ਆਉਂਦੀ ਹੈ, ਅੱਵਲ ਦਰਜਾ ਹੈ, ਦੂਜੇ ਨੰਬਰ ਦਾ, ਤੀਜੇ ਦਾ, ਚੌਥੇ ਦਾ, ਪੰਜਵੇਂ ਦਾ। ਅੱਵਲ ਦੇ ਪੈਸੇ ਇੰਨੇ ਨੇ, ਦੂਜੇ ਦੇ ਇੰਨੇ ਨੇ, ਤੀਜੇ ਦੇ ਇੰਨੇ ਨੇ, ਚੌਥੇ ਦੇ ਇੰਨੇ ਨੇ। ਇਹ ਕਿਉਂ ਨਹੀਂ ਕੀਤਾ ਜਾਂਦਾ? ਤੇ ਜਿਹੜੇ ਅਧਿਕਾਰੀ ਉੱਥੇ ਲੱਗਦੇ ਆ, ਬਹੁਤ ਸਾਰੇ ਤਾਂ ਲੱਗਦੀ ਇਸ ਕਰਕੇ ਹੈ, ਬਹੁਤ ਸਾਰੇ ਇਹੋ ਜਿਹੇ ਆ ਜਿਨ੍ਹਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਆ ਨਵਾਂ ਹਾਈਵੇ ਨਿਕਲਣਾ, ਕਿੱਧਰ ਦੀ ਜਾਣਾ, ਮੇਰੇ ਵਰਗਾ ਪਹਿਲਾਂ ਹੀ ਜਾ ਕੇ ਉੱਥੇ ਵੀਹ ਕਿੱਲੇ ਲੈ ਲੈਂਦਾ।